ਅੱਜ 25 ਤਰੀਕ ਹੈ ਬਾਈ ਜੀ, ਸਬਜ਼ੀ ਆਪਾਂ ਲਾਉਣੀ ਅੱਜ ਸ਼ੁਰੂ ਕਰੀ ਹੈ। ਪਹਿਲਾਂ ਆਪਾਂ 8ਵੇਂ ਮਹੀਨੇ 'ਚ ਹੀ ਸ਼ੁਰੂ ਹੋ ਜਾਂਦੇ ਸੀ, ਐਤਕੀਂ ਮੀਂਹਾਂ ਦਾ ਕਰਕੇ ਲੇਟ ਹੋ ਗਈ। ਤੇ ਆਪਦੀਆਂ ਸਬਜ਼ੀਆਂ ਆਪ ਹੀ ਬੀ ਆ ਜਿਹੜੀ ਸਬਜ਼ੀਆਂ ਦਾ ਆਪੇ ਤਿਆਰ ਕਰਦੇ ਆ। ਆਹ ਤਾਂ ਮਿਰਚ ਹੈ, ਜਿਹਨੂੰ ਤਿੱਖੀ ਮਿਰਚ ਕਹਿੰਦੇ, ਕੜੱਤਣ ਵੱਧ ਹੁੰਦਾ, ਕੌੜੀ ਹੁੰਦੀ ਹੈ ਇਹ, ਇਹਦਾ ਬੀ ਰੱਖਿਆ। ਆਹ ਲੰਬੀ ਮਿਰਚ ਹੈ, ਅਚਾਰੀ ਮਿਰਚ ਵੀ, ਲੰਬੀ ਮਿਰਚ, ਇਹਦਾ ਬੀ ਵੀ ਰੱਖਿਆ। ਆਹ ਮੂਲੀ ਹੈ, ਮੂਲੀ ਆਹ ਮੁੱਲ ਵਾਲਾ ਬੀ ਹੈ। ਤੇ ਇੱਧਰ ਆਪਾਂ ਆਪ ਦਾ ਬੀ ਰੱਖਿਆ ਸੀ। ਆਹ ਹਜੇ ਮੈਂ ਕੱਢਣਾ ਇਹਦੇ ਵਿੱਚੋਂ ਬੀ, ਤੇ ਕੁਛ ਕੱਢਿਆ। ਤੇ ਆਹ ਧਨੀਆ ਵੀ ਆਪ ਦਾ ਰੱਖਿਆ ਹੋਇਆ ਆਪਾਂ। ਤੇ ਆਹ ਹੈਗਾ ਗੋਭੀ ਆਪਣੇ ਕੋਲੇ, ਫੁੱਲ ਗੋਭੀ ਦਾ ਬੀ, ਦੇਸੀ ਗੋਭੀ ਦਾ ਬੀ ਆਪ ਦਾ ਰੱਖਿਆ। ਐਂ ਬੀ ਲੱਗਦਾ ਸਰ੍ਹੋਂ ਵਰਗਾ, ਜਿਵੇਂ ਸਰ੍ਹੋਂ ਦਾ ਬੀ ਹੁੰਦਾ। ਤੇ ਜੇ ਹੁੰਦਾ ਸਲਗਮ, ਸਲਗਮਾਂ ਦਾ ਬੀ ਵੀ ਇਹੀ ਤਰ੍ਹਾਂ ਹੀ ਹੁੰਦਾ। ਇਹ ਮੈਂ ਭਿਓਇਆ ਸੀ ਇਹਦੇ ਵਿੱਚ, ਭਿਉਂ ਕੇ ਜਿਹੜਾ ਚੰਗਾ ਬੀ ਹੁੰਦਾ ਉਹ ਥੱਲੇ ਰਹਿ ਜਾਂਦਾ, ਦੂਜਾ ਤਰ ਜਾਂਦਾ। ਆਹ ਤਾਂ ਫੂਸ ਸੀਗਾ, ਇਹ ਲਾਹ ਤਾ ਮੈਂ। ਤੇ ਆਹ ਸੀਗਾ ਕੁਛ। ਤੇ ਆਹ ਗੰਢੀ ਆਪਦੀ ਹੈ, ਇਹ ਵੀ ਮੈਂ ਘਰੇ ਆਪਦੇ ਗੰਢੇ ਲਾਏ ਸੀ ਜਿਹੜੇ, ਉਹਨਾਂ 'ਚੋਂ ਹੀ ਬਚ ਗਈ ਸੀ। ਇੱਕ ਗੱਟਾ ਗੰਢੀਆਂ ਦਾ ਭਰ ਲਿਆ। ਤੇ ਸਾਰਾ ਬੀ ਆਪਦਾ ਤਿਆਰ ਕਰਦੇ ਆ ਜਿਹੜੇ। ਤੇ ਆਹ ਕਿਆਰੀਆਂ ਤਿਆਰ ਕਰ ਲਈਆਂ, ਕਿਆਰੀ ਬਣਾ ਲਈ। ਇਹ 'ਚ ਆਪਾਂ ਧਨੀਆ ਬੀਜਣਾ ਤੇ ਇਹਦੇ 'ਚ ਵੀ ਧਨੀਆ ਸਾਰੀ 'ਚ। ਇੱਕ ਕਿਆਰੀ ਹੋਰ ਬਣਾਉਣੀ ਆ, ਇਹ 'ਚ ਗੋਭੀ ਤੇ ਮਿਰਚ ਆਪਾਂ ਬੀ ਤਿਆਰ ਕਰਨਾ। ਤੇ ਵਾਹਣ ਆਪਣਾ ਤਿਆਰ ਹੈ। ਵਾਹਣ ਮੀਂਹਾਂ ਦਾ ਕਰਕੇ ਲੇਟ ਹੋਇਆ ਸੀ, ਇੱਕ ਗਰਮੀ ਜ਼ਿਆਦਾ ਪੈਂਦੀ ਸੀ। ਤੇ ਹੁਣ ਆਪਾਂ ਵੱਟਾਂ ਤਿਆਰ ਕਰ ਲਈਆਂ। ਤੇ ਇੱਧਰ ਤਾਂ ਆਪਾਂ ਛੱਡਿਆ ਬੈਂਗਣ ਤੇ ਬੈਂਗਣੀ, ਤੇ ਲੱਗਿਆ ਹੋਇਆ ਫਲ ਵਧੀਆ ਲੱਗਿਆ ਬੈਂਗਣ ਬੈਂਗਣੀ ਦਾ, ਤੇ ਸਾਰੇ ਹੀ ਲੱਗਿਆ ਹੋਇਆ ਫਲ ਤਾਂ। ਆੜ ਸੀਗੀ ਇਹ ਵਿਚਾਲੇ ਆ ਬੈਂਗਣ ਤੇ ਬੈਂਗਣੀ, ਉਹ ਪਰਾਂ ਆਪਾਂ ਛੱਡੇ ਨੇ ਚੌਲਿਆਂ ਦੀਆਂ ਵੱਲਾਂ, ਚੌਲੇ ਤੇ ਕੱਦੂ ਦੋਨੇ ਛੱਡੇ ਆ। ਇੱਥੇ ਆਪਾਂ ਲਾਉਣੀਆਂ, ਵੱਟਾਂ ਤਿਆਰ ਕਰ ਲਈਆਂ, ਇੱਥੇ ਲਾਉਣੇ ਆ। ਇੱਧਰ ਥਾਂ ਆਪਾਂ ਵੱਟਾਂ ਤਾਂ ਨਹੀਂ ਪਾਈਆਂ, ਇੱਥੇ ਬੈੱਡ ਤਿਆਰ ਕਰਨੇ ਆ। ਬੈੱਡਾਂ ਤੇ ਆਪਣੇ ਲੱਗੂ ਲਸਣ, ਪਿਆਜੀ ਲਸਣ, ਜਿਹੜੀ ਲਾਲ ਲਸਣ ਕਹਿੰਦੇ ਆ, ਚਿੱਟੀ ਲਸਣ ਨਹੀਂ ਲਾਉਂਦੇ। ਲਸਣ ਲਾਉਣੀ ਆ ਤੇ ਆਪਾਂ ਉਦੋਂ ਬਾਅਦ ਗੰਢਿਆਂ ਦੀ ਫੱਕ ਤਿਆਰ ਕਰਨੀ ਹੈ, ਉਹਦੇ ਵਾਸਤੇ ਥਾਂ ਛੱਡੇ ਆ ਇਹ। ਤੇ ਇੱਕ ਗੰਢੇ ਵੱਢ ਕੇ ਲਾਉਣੇ ਆ, ਜਿਹਨਾਂ ਤੋਂ ਬੀ ਤਿਆਰ ਕਰਨਾ ਗੰਢਿਆਂ ਦਾ। ਤੇ ਜਿਨ੍ਹਾਂ ਨੇ ਤਾਂ ਸਬਜ਼ੀਆਂ ਵੇਚਣੀਆਂ ਸੀ, ਗਾਹਾਂ ਸੇਲ ਕਰਨੀਆਂ ਸੀ, ਉਹ ਭਰਾ ਤਾਂ ਅਗੇਤੀ ਲਾਉਂਦੇ ਹੁੰਦੇ ਆ। ਹੁਣ ਆਪਾਂ ਘਰਾਂ ਦੇ ਵਿੱਚ ਵੀ ਜਿਹੜਾ ਸਬਜ਼ੀ ਵਾਸਤੇ ਆਪਾਂ ਲਾਉਣੇ ਆ ਨਾ, ਹੁਣ ਲਾਉਣ ਦਾ ਟਾਈਮ ਹੈ। ਹੁਣ ਗਾਜਰ, ਮੂਲੀ, ਸਲਗਮ, ਚੁਕੰਦਰ, ਧਨੀਆ, ਪਾਲਕ, ਮੇਥਾ, ਮੇਥੀ, ਇਹ ਸਾਰੇ ਤਿਆਰ ਹੈ ਜਮਾਂ। ਪੇਠਾ ਵੀ ਲਾ ਦਿਓ, ਪੇਠਾ ਤਿਆਰ ਹੈ ਕੰਮ। ਚੱਪਣ ਕੱਦੂ ਹੋ ਗਿਆ, ਖੀਰਾ, ਹਾਲੋਂ, ਮਟਰ, ਸਾਰੀਆਂ ਆਈਟਮਾਂ ਦਾ ਟਾਈਮ ਹੀ ਹੈ। 1 ਤਰੀਕ ਤੋਂ ਲੱਗ ਜਾਓ ਮਟਰ ਲਾਉਣ, ਜੇ ਤੁਹਾਨੂੰ ਹੁਣ ਲੱਗਦਾ ਵੀ 5 ਦਿਨ ਹੀ ਬਾਕੀ ਹੈ, 1 ਤਰੀਕ ਤੋਂ ਤਾਂ ਤੁਸੀਂ ਮਟਰ ਲਾਉਣ ਲੱਗ ਜਾਓ। ਤੇ ਸਾਗ ਤੇ ਸੂੰਗਰੇ, ਇਹ ਸਾਰੀਆਂ ਆਈਟਮਾਂ ਲਾ ਦਿਓ। ਉਹ ਤਾਂ ਹੁਣ ਪਹਿਲਾਂ ਹੀ ਲੱਗ ਗਈਆਂ, ਲਾਉਣ ਦਾ ਟਾਈਮ। ਫੁੱਲ ਗੋਭੀ ਹੋ ਗਈ, ਬੰਦ ਗੋਭੀ ਹੋ ਗਈ, ਚੀਨੀ ਸਰ੍ਹੋਂ, ਤੇ ਗਾਜਰ, ਕਾਲੀ ਕਾਲੀ ਗਾਜਰ ਵੀ ਲੱਗ ਜਾਂਦੀ, ਸਾਰੀਆਂ ਆਈਟਮਾਂ ਲੱਗ ਜਾਣਗੀਆਂ ਹੁਣ। ਹੁਣ ਟਾਈਮ ਹੈ ਲਾਉਣ ਦਾ। ਆਪਾਂ ਇਹ ਨਾ ਤਿਆਰ ਕਰ ਲਿਆ ਸਾਰਾ ਵਾਹਣ, ਇਹਦੇ ਵਿੱਚ ਹੀ ਕੱਦੂ, ਤੋਰੀਆਂ, ਸਾਰੀਆਂ ਆਈਟਮਾਂ ਸੀਗੀਆਂ, ਭਿੰਡੀ। ਤੇ ਵਧੀਆ ਵਾਹਣ ਹੁਣ ਸਾਫ਼ ਪਿਆ ਆਪਣਾ। ਇਹ ਪਹਿਲਾਂ ਹੀ ਇਹਨੂੰ ਹਵਾ ਲਵਾਉਣੀ ਪੈਂਦੀ ਹੈ ਪੂਰਾ, ਇਹਨੂੰ ਧੁੱਪ ਲੱਗ ਜੂ, ਹਵਾ ਲੱਗ ਜੂ, ਫੇਰ ਆਪਾਂ ਉਹ ਕਰ ਦਿਆਂਗੇ ਉਸ ਤੋਂ ਬਾਅਦ। ਤੇ ਹੁਣ ਟਾਈਮ ਹੈ, ਤੁਸੀਂ ਲਾਓ ਸਬਜ਼ੀਆਂ। ਆ ਮੈਂ ਤੁਹਾਨੂੰ ਦਿਖਾ ਰਿਹਾ ਵੀ ਬੀਜ ਆਪਦਾ ਰੱਖਿਆ ਕਰੋ, ਆਪਾਂ ਨੂੰ ਮੁੱਲ ਲਿਆਉਣ ਦੀ ਜ਼ਰੂਰਤ ਹੀ ਨਹੀਂ ਪੈਂਦੀ। ਜੇ ਆਪਦੇ ਉਹੀ ਵੀ ਉਹ ਉੱਗ ਰਿਹਾ ਹੁੰਦਾ ਜਦੋਂ, ਉਹੀ ਆਪਣੇ ਲੱਗਣ ਲੱਗ ਸ਼ੁਰੂ ਹੋ ਜਾਂਦਾ, ਸਬਜ਼ੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ, ਮਿਰਚਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ, ਕੋਈ ਵੀ ਚੀਜ਼ ਹੈ। ਹੁਣ ਗੋਭੀ ਦਾ ਬੀਜ ਆਹ ਮਹਿੰਗਾ ਹੈ ਇਹ। ਇਹ ਮੈਂ ਰੱਖਿਆ ਜਿਹੜਾ ਪੌਣਾ ਕਿੱਲੋ ਹੋ ਗਿਆ, ਮੈਂ ਤੋਲਿਆ ਸੀ ਇਹ। ਚਲੋ ਠੀਕ ਆ ਜੀ।